ਬੇਦੀ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬੇਦੀ ਸਾਹਿਬ, ਕਿਵੇਂ ਵੇਖਦੇ ਹੋ, ਅੱਜ ਮਾਨ ਸਾਹਿਬ ਪਹੁੰਚ ਰਹੇ ਨੇ ਤੇ ਖੁਸ਼ੀਆਂ ਦਾ ਟਿਕਾਣਾ ਨਹੀਂ ਫਿਰ?
ਬਹੁਤ ਬਹੁਤ ਲੋਕਾਂ 'ਚ ਉਤਸ਼ਾਹ, ਬਹੁਤ ਉਤਸ਼ਾਹ ਤੇ ਸਾਰੇ ਵੇਖਣ ਲਈ ਉਤਾਵਲੇ ਆ ਮਾਨ ਸਾਹਿਬ ਨੂੰ। ਮਾਨ ਸਾਹਿਬ ਦੀ ਗੱਲ ਹੀ ਹੋਰ ਹੈ। ਮਾਨ ਸਾਹਿਬ ਗੱਲ ਉਹ ਕਰਦੇ ਆ ਜਿਹੜੀ ਗੱਲ ਪੰਜਾਬੀਅਤ ਦੀ ਤੇ ਪੰਜਾਬ ਦੀ ਹੁੰਦੀ ਹੈ, ਉਸ ਤੋਂ ਬਗੈਰ ਗੱਲ ਨਹੀਂ ਕਰਦੇ। ਆ ਹੁਣ ਵੇਖ ਲਓ, ਖੇਤਾਂ ਦੇ ਵਿੱਚ ਮੈਂ ਹੁਣੇ ਪਾਣੀ ਲਾ ਕੇ ਆਇਆ। ਜਦੋਂ ਮੋਟਰ ਛੱਡੋਗੇ ਉਦੋਂ ਹੀ ਪਾਣੀ ਹਾਜ਼ਰ ਹੈ। ਨਹਿਰ ਵਗੀ ਜਾਂਦੀ ਹੈ, ਪਾਣੀ ਹੈਗਾ ਮੋਟਰ ਦਾ, ਜਦੋਂ ਮਰਜ਼ੀ ਲਾ ਸਕਦੇ ਆ।
ਇਹ ਤਾਂ ਕਾਬਲੇ ਤਾਰੀਫ ਹੈ।
ਬਹੁਤ ਕਾਬਲੇ ਤਾਰੀਫ ਹੈ। ਹਰ ਇੱਕ ਹਰ ਇੱਕ ਬੰਦਾ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੈ, ਉਹ ਹਰ ਇੱਕ ਬੰਦਾ ਕਹਿ ਰਿਹਾ ਵੀ ਬਹੁਤ ਵਧੀਆ ਕੰਮ ਹੈ ਜਿਹੜਾ ਬਿਜਲੀ ਪਾਣੀ ਦਾ, ਬਹੁਤ ਵਧੀਆ ਕੰਮ ਹੈ।
ਹੋਰ ਵੀ ਕੋਈ ਮੁੱਦੇ ਆ ਜਿਹੜੇ ਇਸ ਵਾਰ ਲੈ ਕੇ ਆਏ ਹੋ?
ਬਹੁਤ ਵਧੀਆ, ਐਸਟੀਐਫ ਦਾ ਬੜਾ ਹੈ, ਪੰਜ ਹਜ਼ਾਰ ਤੋਂ ਵੱਧ ਜਿਹੜੀਆਂ ਜਾਨਾਂ ਬਚ ਰਹੀਆਂ, ਇਹ ਛੋਟੀ ਗੱਲ ਨਹੀਂ ਗੀ। ਬਾਕੀ ਸੰਖੇਪ ਚ ਦੱਸ ਦਿੰਦੇ ਆ ਰਣਜੀਤ।
ਰਣਜੀਤ ਜੀ, ਇੱਕ ਮੈਂ ਨਾ ਬੜਾ ਕੁਐਸਚਨ ਹੈ ਇੱਕ ਮੇਰੇ ਮਨ ਦੇ ਵਿੱਚ ਵੀ ਕਿ ਯੂਥ ਹੈ, ਯੂਥ ਬਾਹਰਲੇ ਦੇਸ਼ਾਂ ਦੇ ਵਿੱਚ ਰੁਖ ਕਰ ਲਈ ਹੈ। ਇਹ ਸਰਵੇ ਦੇ ਮੁਤਾਬਕ ਕਿ।